ਵੈਭਰਜੀ ਦਾ ਖਾਲਸਾ ਵੈਭਰਜੀ ਦੀ ਫਤਿਹ ਅੱਜ ਪੰਜਾਬ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਦਰਵਾਹ ਦੇ ਵਿੱਚ ਭਾਰਤੀ ਕਿਸਾਨੀ ਨੇ ਚੜੁੰਨੀ ਦੀ ਮੀਟਿੰਗ ਹੋਈ ਹੈ ਪੂਰੀ ਪੰਜਾਬ ਦੀ ਟੀਮ ਸਾਡੀ ਇੱਥੇ ਮੌਜੂਦ ਹੈ ਤੇ ਨਵੀਂ ਗੱਲ ਇੱਕ ਸੁਣਨ ਚ ਆਈ ਹੈ ਕਿ ਜਿਹੜਾ ਬਲਕੌਰ ਸਿੰਘ ਹੈ ਸਿੱਧੂ ਮਸੇਰੇ ਦਾ ਪਿਓ ਤੇ ਬਲਕੌਰ ਸਿੰਘ ਦੇ ਘਰ ਬੱਚਾ ਪੈਦਾ ਹੋਇਆ ਹੈ ਮੁੰਡਾ ਪੈਦਾ ਹੋਇਆ ਹੈ ਤੇ ਸੈਂਟਰ ਗਵਰਨਮੈਂਟ ਨੇ ਇੱਕ ਚਿੱਠੀ ਲਿਖੀ ਹੈ ਸਟੇਟ ਗਵਰਨਮੈਂਟ ਨੂੰ ਕਿ ਵੀ ਇਹ ਦੱਸੋ ਬੱਚਾ ਕਿਵੇਂ ਪੈਦਾ ਹੋਇਆ ਬੜੀ ਅਜੀਬ ਗੱਲ ਹੈ ਬੜੀ ਕਮਾਲ ਗੱਲ ਹੈ ਬਈ ਤੇ ਉਹਨਾਂ ਦਾ ਜਿਹੜੀ ਵੀਡੀਓ ਆ ਰਹੀ ਹੈ ਬਲਕੌਰ ਸਿੰਘ ਜੀ ਦੀ ਕਿ ਵੀ ਸਟੇਟ ਸਰਕਾਰ ਜਿਹੜੀ ਹੈ ਜਿਹੜੇ ਨੁਮਾਇੰਦੇ ਆ ਸਟੇਟ ਸਰਕਾਰ ਦੇ ਅਧਿਕਾਰੀ ਹੈ ਉਹ ਉਹਨੂੰ ਪੂਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੂੰ ਪਰੇਸ਼ਾਨ ਕਰ ਰਿਹਾ ਤਰ੍ਹਾਂ ਤਰ੍ਹਾਂ ਦੇ ਉਸ ਸਵਾਲ ਪੁੱਛ ਰਹੇ ਸਾਡਾ ਕਹਿਣਾ ਇਹ ਹੈ ਕਿ ਵੀ ਜੇ ਤੇ ਉਹਦੀ ਘਰ ਅੱਜ ਦੇ ਬੱਚਾ ਨਹੀਂ ਹੋਇਆ ਤੇ ਬਖੀ ਗੱਲ ਹੈ ਕਿ ਜੇ ਘਰ ਆਈ ਦੇ ਬੱਚਾ ਹੋਇਆ ਹੈ ਤੇ ਡਾਕਟਰ ਕਰੇ ਨੇ ਬੱਚਾ ਹੋਇਆ ਹੈ ਜਾਂ ਭਾਵੇਂ ਦੇ ਬੋਲ ਹੀ ਰਹਿ ਚਲੋ ਛੱਡੋ ਪਰ ਤੇ ਫਿਰ ਸਰਕਾਰ ਦੇ ਕੀ ਢੀਡ ਪੀੜ ਹੋ ਗਿਆ ਬਈ ਸਰਕਾਰ ਦੇ ਜੀਵਨ ਖੋ ਰਿਆ ਤੇ ਜੇ ਸਰਕਾਰ ਨੇ ਉਹਦੇ ਨਾਲ ਪੰਗਾ ਲਿਆ ਤੇ ਪੂਰਾ ਪੰਜਾਬ ਪੂਰਾ ਪੰਜਾਬ ਜਿਹੜਾ ਹੈ ਸੋਲਣਾ ਸਰਕਾਰ ਕੱਲ ਖੋਲ ਕੇ ਤੇ ਪੂਰਾ ਪੰਜਾਬ ਬਲਕੌਰ ਸਿੰਘ ਦੇ ਨਾਲ ਖੜੇਗਾ ਕਿਤੇ ਫੇਰ ਕਹੋਸ ਕਿ ਇੱਥੇ ਉਲਟਾ ਪੁਲਟਾ ਕੰਮ ਹੋ ਗਿਆ ਕੋਈ ਨਹੀਂ ਤੇ ਇਹ ਉਹਦਾ ਨਿੱਜੀ ਮੈਟਰ ਹੈ ਸਰਕਾਰ ਦੇ ਜੇ ਕੋਈ دخل ਲੰਦਾ ਜੀ ਨਹੀਂ ਭਾਵੇਂ ਸਟੇਟ ਸਰਕਾਰ ਹੈ ਤੇ ਭਾਵੇਂ ਸੈਂਟਰ ਸਰਕਾਰ ਹੈ ਅਸੀਂ ਪੂਰੇ ਬਲਕਾ ਬਲਕੌਰ ਸਿੰਘ ਜੀ ਦੇ ਨਾਲ ਖੜਾਗੇ ਸਿੱਧੂ ਮੂਸੇ ਦਾ ਪਿਓ ਦੇ ਨਾਲ ਖੜਾਗੇ ਬੋਲੋ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ